ਸਖਵੀਰ ਸਿੰਘ ਬਾਦਲ ਦੇ ਤਨਖਾਹਿਆ ਕਰਾਰ ਦੇਣ ਤੇ ਬੀਬੀ ਜਗੀਰਕੁਰ ਦਾ ਕਹਿਣਾ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਸਿੱਖਾਂ ਦੀ ਸਰਬ ਉੱਚ ਸੰਸਥਾ ਹੈ ਉਸ ਦੇ ਹੁਕਮ ਨੂੰ ਮੰਨਣਾ ਹਰ ਸਿੱਖ ਦੇ ਲਈ ਜ਼ਰੂਰੀ ਹੈ ਉਹਨਾਂ ਦਾ ਕਹਿਣਾ ਹੈ ਕਿ ਉਹ ਵੀ ਲੈ ਕੇ ਦੇ ਕੇ ਆਣ ਚਾਹੇ ਕੋਈ ਵੀ ਮੰਤਰੀ ਹੋਵੇ ਜਾਂ ਕੋਈ ਹੋਰ ਜਿਸ ਦਾ ਜਨਾਦੋਸ਼ ਆ ਉਸ ਦੀ ਉਨੀ ਹੀ ਸਜ਼ਾ ਮਿਲਣੀ ਚਾਹੀਦੀ ਹੈ ਇਸ ਮੌਕੇ ਉਹਨਾਂ ਨੇ ਬਲਵਿੰਦਰ ਸਿੰਘ ਪੁੰਦਰ ਨੂੰ ਕਾਰਜਕਾਰੀ ਪ੍ਰਧਾਨ ਨਿਯੁਕਤ ਕਰਨ ਤੇ ਕਿਹਾ ਹੈ ਕਿ ਇਹ ਇੱਕ ਸਿਆਸੀ ਡਰਾਮਾ ਹੈ ਜਦ ਪ੍ਰਧਾਨ ਖੁਦ ਮੌਜੂਦ ਹਨ ਤਾਂ ਫਿਰ ਕਾਰਜਕਾਰੀ ਪ੍ਰਧਾਨ ਦੀ ਕੀ ਜ਼ਰੂਰਤ ਹੈ ਅਜਿਹਾ ਕੋਈ ਪਾਰਟੀ ਦਾ ਸਿਧਾਂਤ ਨਹੀਂ ਹੈ ਦੇਖੋ ਸ਼੍ਰੀ ਅਕਾਲ ਤਾ ਸਿੱਖਾ ਦੀ ਸਰਵੋੱਚ ਅਦਾਲਤ ਹੈ ਹਰ ਸਿੱਖ ਨੂੰ ਕੋਈ ਵੀ ਫੈਸਲਾ ਹੋਵੇ ਉਹਨਾਂ ਮਨਜ਼ੂਰ ਕਰਨਾ ਪੈਣਾ ਮੈਂ ਸਮਝਦੀ ਹਾਂ ਕਿ ਪੰਥਕ ਮर्याਦਾ ਨੂੰ ਦੇਖਦੇ ਹੋਏ ਆਂ ਸਿੱਖ ਸਿਧਾਂਤਾਂ ਨੂੰ ਦੇਖਦੇ ਹੋਏ ਆਂ ਜੋ ਉਹਨਾਂ ਨੇ ਸ਼੍ਰੀ ਅਕਾਲ ਤਾ ਸਾਹਿਬ ਦੇ ਉੱਤੇ ਬੈਠ ਕੇ ਫੈਸਲਾ ਕੀਤਾ ਅਸੀਂ ਸਿਰ ਨਿਵਾਉਣੀ ਹੈ ਇਦੇ ਵਿੱਚ ਉਹਨਾਂ ਨੇ ਕਿਹਾ ਵੀ ਜਿੰਨੇ ਵੀ ਮੰਤਰੀ ਸਨ ਉਸ ਕੈਬਨਿਟ ਮੰਤਰੀ ਉਸ ਵੇਲੇ ਦੇ ਸਾਰੇ ਨਿੱਜੀ ਤੌਰ ਤੇ ਪੇਸ਼ ਹੋ ਕੇ ਆਪਣਾ ਪੱਖ ਰੱਖਣ ਬਿਲਕੁਲ ਸਾਰਿਆਂ ਨੂੰ ਜਾਣਨਾ ਚਾਹੀਦਾ ਕਿਉਂਕਿ ਅਸੀਂ ਵੀ ਇੱਥੇ ਲਿਖ ਕੇ ਦੇ ਕੇ ਆਏ ਆ ਕਿ ਜਿਹੜਾ ਜਿਹੜਾ ਜਿੰਨੀ ਜਿੰਨਾ ਕੋਈ ਕਿਸੇ ਦੇ ਦੋਸ਼ ਬੰਦਾ ਉਹਨੂੰ ਸੇਵਾ ਲਈ ਜਾਵੇ ਤਾਂ ਜੋ ਉਹ ਆਪਣਾ ਬੋਝ ਜਿਹੜਾ ਉਹ ਲਾ ਸਕੇ ਕੱਲ੍ਹ ਦਾ ਸਰਦਾਰ ਤੇ ਹੋਣਾ ਹੀ ਹੈ ਕਿਉਂਕਿ ਚਿੱਕਾ ਦੀ ਪਾਵਨਵਾ ਜੋ ਕੁਚਲੀਆਂ ਹੋਈਆਂ ਸਨ ਉਹ ਠੀਕ ਹੋਣਗੀਆਂ ਅਬੀਬੀ ਜੀ ਕੱਲ੍ਹ ਸ਼੍ਰੋਮਣੀ ਅਕਾਲੀ ਦਲ ਵੱਲੋਂ ਕਾਰਜਕਾਰੀ ਪ੍ਰਧਾਨ ਨਿਯੁਕਤ ਕੀਤਾ ਗਿਆ ਕੀ ਕਹਿੰਦੇ ਉਸ ਬਾਰੇ ਦੇਖੋ ਬੜਾ ਅਫਸੋਸ ਹੈ ਕਿ ਪ੍ਰਧਾਨ ਸਾਹਿਬ ਨੇ ਸ਼੍ਰੋਮਣੀ ਕਾਲੀ ਦਲ ਦਾ ਇਸ ਤਰ੍ਹਾਂ ਆਪਹੁਦਰੀਆ ਜੀਆਂ ਕਰਕੇ ਬਹੁਤ ਵੱਡਾ ਨੁਕਸਾਨ ਕਰ ਦਿੱਤਾ। ਆਪ ਬੜੇ ਐਕਟਿਵ ਹੈ ਬੜੇ ਕੁਸ਼ਲ ਹੈ ਦੌੜ ਭੱਜ ਕਰਨ ਵਿੱਚ ਕੰਮ ਕਰਨ ਵਿੱਚ ਤੇ ਉਹ ਆਪਣੇ ਹੁੰਦਿਆਂ ਹੀ ਆਪ ਪ੍ਰਧਾਨ ਹੋਣ ਤੇ ਨਾਲ ਕਾਰਜਕਾਰੀ ਪ੍ਰਧਾਨ ਲਾਉਣ ਮੇਰੇ ਖਿਆਲੇ ਕਿ ਹਾਸੋ ਜਣੀ ਗੱਲ ਬੰਦੀ ਹੈ। ਕੋਈ ਸਿਧਾਂਤ ਨਹੀਂ ਕਹਿੰਦਾ ਕਿਉਂਕਿ ਜੇ ਕਿਸੇ ਨੇ ਪ੍ਰਧਾਨਗੀ ਛੱਡਣੀ ਹੋਵੇ ਤਾਂ ਉਹਨੂੰ ਅਸਤੀਫਾ ਦੇਣਾ ਪੈਂਦਾ ਅਸਤੀਫਾ ਦੇਵੇ ਤੇ ਵਰਕਿੰਗ ਕਮੇਟੀ ਜਿਹੜੀ ਹੈ ਉਹ ਅਸਤੀਫਾ ਪ੍ਰਵਾਨ ਕਰ ਸਕਦੀ ਹੈ ਪ੍ਰਵਾਨ ਕਰਕੇ ਤੇ ਵਰਕਿੰਗ ਕਮੇਟੀ ਜੇ ਮਹਿਸੂਸ ਕਰੇ ਕਿ ਲੋੜ ਹੈ ਜਿੰਨੀ ਚਿਰ ਤੱਕ ਪ੍ਰਧਾਨ ਨਹੀਂ ਚੁਣਿਆ ਜਾਂਦਾ ਉਹਨੀ ਚਿਰ ਤੱਕ ਇੱਕ ਵਿਅਕਤੀ ਜਿਹੜਾ ਇੱਕ ਲੀਡਰ ਜਿਹੜਾ ਉਹ ਐਕਟਿੰਗ ਪ੍ਰਧਾਨ ਵਲ ਕੇ ਕੰਮ ਕਰੇ ਵੈਸੇ ਤੇ ਸੀਨੀਅਰ ਮੀਤ ਪ੍ਰਧਾਨ ਪਿੱਛੇ ਹੁੰਦਾ ਹੀ ਹੈ ਜੇ ਪ੍ਰਧਾਨ ਜਾਂਦਾ ਹੈ ਕਿਤੇ ਜਾਂ ਫਿਰ ਸੀਨੇ ਮੀਤ ਪ੍ਰਦਾਨ ਹੁੰਦੇ ਆ ਉਹ ਕੰਮ ਕਰ ਲੈਂਦੇ ਆ ਪਰ ਚਲੋ ਫਿਰ ਵੀ ਜੇ ਲਾਉਣਾ ਹੋਵੇ ਤੇ ਇੱਕ ਪ੍ਰੋਸੀਜਰ ਆ ਮੈਂ ਸਮਿਧੀਆਂ ਕੇ ਪ੍ਰਦਾਨ ਸਭ ਨੂੰ ਇਹ ਕੰਮ ਨਹੀਂ ਸੀ ਕਰਨਾ ਚਾਹੀਦਾ ਇਹਦਾ ਮਤਲਬ ਕਿ ਉਹਨਾਂ ਨੂੰ ਜਿਹੜੀ ਅੱਜ ਦੇ ਹਾਲਾਤ ਐ ਉਹ ਛੀਸ਼ਾ ਜਿਹੜਾ ਸਾਹਮਣੇ ਨਜ਼ਰ ਆਉਣ ਲੱਗ ਪਿਆ ਕਿ ਲੋਕ ਜਿਹੜੇ ਐ ਉਹਨਾਂ ਦੀ ਪ੍ਰਧਾਨਗੀ ਥਲੇ ਕੰਮ ਕਰਨ ਨੂੰ ਤਿਆਰ ਨਹੀਂ ਸ਼੍ਰੋਮਣੀ ਕਾਲ ਇਦਾਂ ਕਮਜ਼ੋਰ ਹੁੰਦਾ ਜਾ ਰਿਹਾ ਤੇ ਜਿਹੜੀਆਂ ਇਹ ਇਸ ਤਰ੍ਹਾਂ ਦੀਆਂ ਕਾਰਵਾਈਆਂ ਕਰਦੇ ਆ ਉਹਦੇ ਨਾਲ ਹੋਰ ਸਮਝੋ ਅੱਜ ਗਰਾਵਟ ਵਿੱਚ ਆਇਆ ਜਦੋਂ ਅਸੀਂ ਇਹ ਮਹਿਸੂਸ ਕਰ ਲਈਏ ਕਿ ਸਾਡੇ ਸਾਥੀ ਸਾਰੇ ਛੱਡ ਕੇ ਪਾਸੇ ਹੋ ਜਾਣ ਜਿਹੜੇ ਉਹਨਾਂ ਦੇ ਬਿਲਕੁਲ ਇੱਕੋ ਪਲੇਟ ਵਿੱਚ ਖਾਣ ਵਾਲੇ ਸਾਥੀ ਤੇ ਜਿਹੜੇ ਬਿਲਕੁਲ ਕਿਚਨ ਕੈਬਿਨੇਟ ਕੋ ਹੋਣ ਵਾਲੇ ਸਾਥੀ ਜਦੋਂ ਉਹ ਵੀ ਛੱਡ ਕੇ ਚਲੇ ਜਾਣ ਫਿਰ ਸਮਝ ਲਓ ਪਾਰਟੀ ਤੇ ਪੱਲੇ ਕੀ ਰਹਿ ਗਿਆ ਐਸ ਵੇਲੇ ਸਾਰੇ ਲੀਡਰਸ਼ਿਪ ਸਾਰੇ ਵਰਕਰ ਮਯੂਸ ਵੀ ਹੈ ਤੇ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਇੰਨਾ ਨੀਵਾ ਜਾਂਦੇ ਆ ਦੇਖ ਕੇ ਬੜੀ ਘਬਰਾਹਟ ਵਿੱਚ ਵੀ ਹੈ ਤੇ ਚਿੰਤਾ ਵਿੱਚ ਵੀ ਹੈ ਸਾਰੇ ਚਾਹੁੰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਤਕੜਾ ਹੋਵੇ ਹਰ ਵਰਕਰ ਚਾਹੁੰਦਾ ਹੈ ਤੇ ਹਰ ਪੰਜਾਬੀ ਚਾਹੁੰਦਾ ਜਿੱਥੇ ਵੀ ਵਸਦਾ ਕਿ ਸ਼੍ਰੋਮਣੀ ਅਕਾਲੀ ਦਲ ਪਾਰਟੀ ਤਕੜੀ ਹੋਣੀ ਚਾਹੀਦੀ ਹੈ ਤਾਂ ਜੋ ਇਹ ਪੰਜਾਬ ਦੀ ਪੰਜਾਬੀਅਤ ਦੀ ਤੇ ਪੰਜਾਬ ਦੇ ਹਿੱਤਾਂ ਦੀ ਗੱਲ ਜਿਹੜੀਏ ਕਰ ਸਕਦੀ ਏ ਸੋ ਮੈਂ ਸਮਿਤੀਆ ਕੇ ਪ੍ਰਧਾਨ ਜੀ ਨੇ ਜਿਹੜਾ ਕੱਲ ਕੀਤਾ ਇਹ ਸਿਰਫ ਗੁੰਮਰਾਹਕੁਨ ਅਤੇ ਲੋਕਾਂ ਨੂੰ ਕੇਵਲ ਤੇ ਕੇਵਲ ਇੱਕ ਡਰਾਮਾ ਕਰਕੇ ਦੱਸਿਆ ਇਹਦੀ ਲੋੜ ਨਹੀਂ ਸੀ ਜੀਪੀ ਜੀ ਕੱਲ ਸੁਖਵੀਰ ਸਿੰਘ ਬਾਦਲ ਜੀ ਨੇ ਇੱਕ ਸਟੇਟਮੈਂਟ ਇੰਟਰਵਿਊ ਚ ਕਿਹਾ ਕਿ ਜਿਹੜੇ ਬਾਗੀ ਨੇ ਸਾਡੇ ਤੋਂ ਉਹ ਪਾਰਟੀ ਨੂੰ ਕਮਜ਼ੋਰ ਕਰ ਰਿਹਾ ਤੇ ਉਹ ਬੀਜੇਪੀ ਦੀ ਵੀ ਟੀਮ ਹੈ ਦੁੱਖ ਦੀ ਗੱਲ ਇਹ ਆ ਕਿ ਕਹਿ ਕੌਣ ਰਿਹਾ ਸਦਸਕ 20 ਦੇ ਬਾਅਦ जिन्होंने बिना शर्तों बीजेपी ਨਾਲ ਖਮਾ ਦਿੱਤੀ ਸੀ ਤੇ 10 ਸਾਲ ਆਪ ਵੀ ਮੰਤਰੀ ਰਹੇ ਤੇ 10 ਸਾਲ ਮੰਤਰੀ ਬੀਬਾ ਜੀ ਵੀ ਰਹੇ ਹਰ ਸਿਮਰਤ कौर ਲਗਾਤਾਰ 23 ਸਾਲ ਤੋਂ ਅਸੀਂ बीजेपी ਨੂੰ ਵੋਟਾਂ ਪਾਉਂਦੇ ਆ ਰਹੇ ਹਾਂ ਅਲਾਈਸ ਸਾਡਾ ਉਹਦੇ ਨਾਲ ਰਿਹਾ ਜਿੱਤੇ ਵੀ ਕਿਤੇ ਕੋਈ ਗੱਲ ਕਰਨੀ ਜਿੱਥੇ ਮੀਟਿੰਗਾਂ ਕਰਨੀਆਂ ਸਦਾ ਸੁਖਵੀਰ ਸੇ ਬਾਦਲ ਨਹੀਂ ਕਰਦੇ ਰਹੇ ਪ੍ਰਧਾਨ ਸਾਹਿਬ ਵੀ ਕਹਿੰਦੇ ਰਹੇ ਆ ਕਿ ਇਹਨਾਂ ਨੂੰ ਆ ਕੈਂਡੀਡੇਟ ਜਿਹੜੇ ਅਸੀਂ ਖਿਲਾਰੇ ਆ ਇਹਨਾਂ ਨੂੰ ਵੋਟਾਂ ਪਾਓ ਜੇ ਪ੍ਰਧਾਨ ਦੇ ਕਹਿਨ ਦੇ ਉੱਤੇ ਅਸੀਂ ਬੀਜੇਪੀ ਨੂੰ ਵੋਟਾਂ ਪਾਉਂਦੇ ਰਹੇ ਆ ਤੇ ਅੱਜ ਅਸੀਂ ਬੀਜੇਪੀ ਦੀ ਬੀ ਟੀਮ ਹੋ ਗਏ ਕੋਈ ਕਾਰਵਾਈ ਤੇ ਸਾਡੀ ਦੱਸਣ ਜਿਹੜੀ ਕਾਰਵਾਈ ਅਸੀਂ ਬੀਜੇਪੀ ਦੇ ਅੱਖ ਚ ਕੀਤੀ ਹੋਵੇ ਕੋਈ ਕਿਸੇ ਕਿਸਮ ਦਾ ਕੋਈ ਉਹ ਸਾਨੂੰ ਸਬੂਤ ਤੇ ਕਰ ਦੇਣ ਕਿ ਕਿਸੇ ਨਾਲ ਅਸੀਂ ਮੀਟਿੰਗ ਕੀਤੀ ਹੋਵੇ ਇਹਦਾ ਮਤਲਬ ਆਪਣੀਆਂ ਗਲਤੀਆਂ ਛਪਾਉਣ ਲਈ ਦੂਜਿਆਂ ਦੇ ਨੁਕਸ ਕੱਢਣੇ ਇਹ ਉਹਨਾਂ ਦੇ ਹਿੱਸੇ ਵਿੱਚ ਆਇਆ ਅਸੀਂ ਤੇ ਜੋ ਵੀ ਕਹਿ ਰਹੇ ਅਸੀਂ ਸ਼੍ਰੋਮਣੀ ਕਾਲ ਦਲ ਸ਼੍ਰੋਮਣੀ ਕਾਲ ਦਲ ਸਾਡਾ ਅਸੀਂ ਸ਼੍ਰੋਮਣੀ ਕਾਲ ਦਲ ਦਾ ਸੁਧਾਰ ਕਰਨ ਵਾਸਤੇ ਲਹਿਰ ਚਲਾਈ ਹੈ ਜੇ ਸੁਧਾਰ ਦੀ ਲਹਿਰ ਚਲਾਈ ਹੈ ਤੇ ਬਾਦਲ ਸਾਹਿਬ ਨੇ ਇਮੀਡੀਏਟ ਵਰਕਿੰਗ ਕਮੇਟੀ ਦੀ ਮੀਟਿੰਗਾਂ ਕਰਨੇ ਸ਼ੁਰੂ ਕਰਤੀਆਂ ਜਦੋਂ ਅਸੀਂ ਕਹਿੰਦੇ ਸੀ ਵਰਕਿੰਗ ਕਮੇਟੀ ਮੀਟਿੰਗ ਹੋਣੀ ਚਾਹੀਦੀ ਤੇ ਕਰਦੇ ਨਹੀਂ ਸੀ ਅਸੀਂ ਜੇ ਸੁਧਾਰ ਲਹਿਰ ਚਲਾਈਏ ਤੇ ਉਹਨਾਂ ਪਾਰਲੀਮੈਂਟਰੀ ਬੋਰਡ ਬਣਾਇਆ ਜੇ ਅਸੀਂ ਸੁਧਾਰ ਲਹਿਰ ਚਲਾਈ ਹੈ ਤੇ ਅੱਜ ਕਹਿਣ ਲੱਪੇ ਆ ਕਿ ਅਸੀਂ ਇੱਕ ਪ੍ਰੋਸੀਡੀਅਮ ਬਣਾਵਾਂਗੇ ਨਹੀਂ ਤੇ ਕਹਿੰਦੇ ਅਸੀਂ ਪ੍ਰੋਸੀਡੀਅਮ ਦੀ ਕੀ ਲੋੜ ਸੋ ਇਹ ਸਾਰੀਆਂ ਗੱਲਾਂ ਇਹਦੇ ਵਿੱਚੋਂ ਨਿਕਲ ਰਹੀਆਂ ਕਿ ਅੱਜ ਜਿਹੜੇ ਉਹ ਕੰਮ ਕਰ ਰਹੇ ਐ ਅੱਜ ਜਿਹੜੇ ਸਾਰਿਆਂ ਦੀ ਵੈਲਿਊ ਪੈ ਰਹੀ ਹੈ ਜੋ ਵਰਕਿੰਗ ਕਮੇਟੀ ਸੀ ਜਾਂ ਜਿਹੜੇ ਡੈਲੀਕੇਟ ਸੀ ਉਹਨਾਂ ਨੂੰ ਬਲਾ ਬਲਾ ਕੇ ਸਲਾਹ ਪੁੱਛ ਰਹੇ ਐ ਜਿਹੜੀ ਗੱਲ ਅਸੀਂ ਕਹਿੰਦੇ ਹੁੰਦੇ ਸੀ ਅੱਜ ਕਰਨੀ ਸ਼ੁਰੂ ਕਰ ਦਿੱਤੀ ਅਸੀਂ ਤੇ ਸ਼ੁਕਰ ਕਰਦੇ ਆ ਇੱਕ ਸੁਧਾਰ ਆਵੇ ਅਸੀਂ ਇਹ ਨਹੀਂ ਕਹਿੰਦੇ ਕਿ ਪਾਰਟੀ ਖਤਮ ਹੋਵੇ ਅਸੀਂ ਅੱਜ ਅਸੀਂ ਵੀ ਜਿਹੜੇ ਚੱਲ ਰਹੇ ਐ ਸੁਧਾਰ ਲਹਿਰੀ ਚਲਾ ਰਹੇ ਆ ਅਸੀਂ ਪਾਰਟੀ ਨਹੀਂ ਵੱਖਰੀ ਬਣਾਈ ਜਾਂ ਅਸੀਂ ਬੀਜੇਪੀ 'ਚ ਨਹੀਂ ਗਏ ਨਾ ਅਸੀਂ ਆਮ ਆਦਮੀ ਪਾਰਟੀ ਚ ਗਏ ਐ ਨਾ ਅਸੀਂ ਕਾਂਗਰਸ ਵਿੱਚ ਗਏ ਐ ਅਸੀਂ ਤੇ ਚੁਲਾਈ ਅਸੀਂ ਤੇ ਚੁਲਾਈ ਸ਼੍ਰੋਮਣੀ ਕਾਲਦਨ ਨੂੰ ਪੈਰਾਂ ਤੇ ਖੜਾ ਕਰਨ ਵਾਸਤੇ ਲੱਗੇ ਹੋਏ ਆਂ ਔਰ ਸਾਰੇ ਸ਼੍ਰੋਮਣੀ ਗੁਰਦਵਾਰਾ ਪ੍ਰੰਧ ਕਮੇਟੀ ਦੇ ਮੈਂਬਰ ਸਾਰੇ ਜਿਹੜੇ ਅਕਾਲੀ ਦਲ ਦੇ ਵਰਕਰ ਐ ਹਰ ਗੱਲ ਨਾਲ ਸਾਡੇ ਸਹਿਮਤ ਹੁੰਦੇ ਐ ਕਿ ਤੁਸੀਂ ਠੀਕ ਕਰ ਰਹੇ ਹੋ ਅਸੀਂ ਤੁਹਾਡੇ ਨਾਲ ਸਹਿਮਤ ਐ ਤੇ ਮੈਨੂੰ ਸਭੰਗਿਆਂ ਦੀ ਬਾਦਲ ਸਾਹਿਬ ਕਹਿਣ ਕਿ ਭਾਜਪਾ ਦੀ ਟੀਮ ਐ ਜੇ ਬਾਦਲ ਸਾਹਿਬ ਇਹ ਗੱਲ ਕਹਿਣਗੇ ਫਿਰ ਇਹਦਾ ਮਤਲਬ ਕਿ ਉਹ ਸਦਾ ਉਹਨਾਂ ਦੇ ਇਸ਼ਾਰਿਆਂ ਤੇ ਕੰਮ ਕਰਦੇ ਰਹੇ ਆ ਜਿਹੜਾ ਕੰਮ ਕੀਤਾ ਉਨੇ ਪੰਜਾਬ ਦੇ ਹਿੱਤ ਨਹੀਂ ਵੇਖੇ ਤਾਂ ਹੀ ਉਹ ਤੇ ਪਾਣੀ ਦੀ ਮਸਲਾ ਖਾਲ ਨਹੀਂ ਹੋਇਆ ਤਾਈਓ ਤੇ ਸਾਡੇ ਚੰਡੀਗੜ੍ਹ ਦਾ ਮਸਲਾ ਖਰਾਬ ਹੋ ਗਿਆ ਤਾਈਓ ਤੇ ਬੀਬੀ ਐਮਬੀ ਦਾ ਪ੍ਰੋਜੈਕਟ ਜਿਹੜੇ ਸੀ ਸਾਰੇ ਖਰਾਬ ਹੋ ਗਿਆ ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਅੱਜ ਸਾਡੇ ਗੁਰਦੁਆਰਿਆਂ ਵਿੱਚ ਅੱਜ ਗੱਲਾਂ ਕਰਨ ਲੱਗੇ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰੰਧਕ ਕਮੇਟੀ ਦੇ ਵਿੱਚੋਂ ਵੱਖਰੀ ਕੀਤੀ ਹਰਿਆਣਾ ਕਮੇਟੀ ਉਦੋਂ ਤੇ ਬੀਬਾ ਜੀ ਅਜੇ ਉੱਥੇ ਹੀ ਸੀਗੇ ਮਨਿਸਟਰ ਸੀਗੇ ਉਹਦਾ ਪਤਾ ਨਹੀਂ ਸੀ ਜਦੋਂ ਕਿਸਾਨਾਂ ਦੇ ਮਸਲੇ ਖਰਾਬ ਹੋਏ ਸੀਗੇ ਕਿਸਾਨਾਂ ਦੇ ਬੇਲਾਂ ਦੀ ਗੱਲ ਆਈ ਸੀ ਉਹਨਾਂ ਤੇ ਸਾਰੇ ਉੱਥੇ ਸੀ ਅਸੀਂ ਸਾਡਾ ਤਾਂ ਕੋਈ ਮਤਲਬ ਹੀ ਨਹੀਂ ਅਸੀਂ ਪਾਰਟੀ ਦੇ ਡਿਸਪਲਿਨ ਚ ਰਹੇ ਹਾਂ ਅਸੀਂ ਪਾਰਟੀ ਦੀ ਗੱਲ ਸੁਣਦੇ ਰਹੇ ਹਾਂ ਅਸੀਂ ਪ੍ਰਧਾਨ ਜੀ ਦੇ ਮੱਥੇ ਕਹਿੰਦੇ ਹੁੰਦੇ ਸੀ ਕਿ ਅਸੀਂ ਪਾਰਟੀ ਦਾ ਨੁਕਸਾਨ ਨਹੀਂ ਹੋਣ ਦੇਣਾ ਜੋ ਗਲਤ ਵੀ ਕਰੀ ਗਏ ਅਸੀਂ ਤਾਂ ਵੀ ਚੁੱਪਰ ਕੇ ਸਹਿੰਦੇ ਰਹੇ ਹਾਂ ਜੇ ਰਾਮ ਰਹੀਮ ਦੀ ਗੱਲ ਆਈ ਸੀ ਅਸੀਂ ਤਾਂ ਨਹੀਂ ਕਿਹਾ ਸੀ ਮਾਫ ਕਰੋ ਨਾ ਅਸੀਂ ਵਿੱਚ ਸ਼ਾਮਲ ਹੋਏ ਹਾਂ ਜੇ ਉੱਥੇ ਗੁਰੂ ਗ੍ਰੰਥ ਸਾਹਿਬ ਦੀ ਗੱਲ ਆਈ ਹੈ ਤੇ ਉਹ ਮਾਲਵੇ ਦੇ ਵਿੱਚ ਸੀਗਾ ਤੇ ਸਰਕਾਰ ਇਹਦੇ ਹੋਮ ਮਿਨਿਸਟਰ ਤੇ ਹੀ ਸੀਗੇ ਅਸੀਂ ਤੇ ਨਹੀਂ ਧੱਕਿਆ ਸੀਗਾ ਜੇ ਉਹ ਕੇਸ ਵਾਪਸ ਲਿਆ ਸੀਗਾ RAMਜੀਤ ਦੇ ਉੱਤੇ ਹੋਇਆ ਤੇ ਉਹ ਮੈਂ ਮੈਂ ਨਹੀਂ ਕਿਹਾ ਜਾਂ ਕਿਸੇ ਹੋਰ ਲੀਡਰ ਨੇ ਕਿਹਾ ਉਹ ਹੋਮ ਮਿਨਿਸਟਰੀ ਕਹਿ ਸਕਦਾ ਤਾਂ ਹੀ ਪੁਲਿਸ ਵਾਲੇ ਕਹਿ ਸਕਦੇ ਸਨ ਲੋੜ ਨਹੀਂ ਕੇਸ ਵਾਪਸ ਲੈ ਲਿਆ ਸੋ ਆਪਣੇ ਕਸੂਰ ਆਪਣੀਆਂ ਗਲਤੀਆਂ ਛਪਾਉਣ ਲਈ ਦੂਜਿਆਂ ਦੇ ਉੱਤੇ ਚਿੱਕੜ ਸੁੱਟਣਾ ਚੰਗਾ ਨਹੀਂ ਹੁੰਦਾ ਇਹ ਵੀ ਜਿਹੜੀ ਸੁਧਾਰ ਲੈ ਚੁੱਕੀ ਹੈ ਕੀ ਰਿਸਪੌਂਸ ਹੈ ਉਹਦੇ ਵਿੱਚ ਬਹੁਤ ਅੱਛਾ ਜੀ ਬਹੁਤ ਅੱਛਾ ਤੁਸੀਂ ਦੇਖਿਓ ਪੇ ਕੱਲ੍ਹ ਸੇ ਇੱਕ ਡਵਾਈਜ਼ਰੀ ਕਮੇਟੀ ਬਣਾਈ ਹੈ ਸੁਧਾਰ ਲੈਣ ਦੇ ਵਿੱਚ ਵੀ ਜਿਹੜੇ ਕੋਈ ਆਲੇ ਦੋਲੇ ਫੀਡਬੈਕ ਲੈ ਕੇ ਆਓ ਉਹ ਸਾਨੂੰ ਦੱਸੋ ਵੀ ਕੀ ਕੰਮ ਕਰਨੇ ਚਾਹੀਦੇ ਸਾਡਾ ਸਹਿਯੋਗ ਦਿਓ ਉਹ ਵੀ ਸਾਰੀ ਬਣ ਗਈ ਹੈ ਹੁਣ ਅਸੀਂ ਅੱਗੇ ਉਹ ਕੋਆਰਡੀਨੇਟਰ ਬਣਾਉਣ ਲੱਗੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਜ਼ਿਲ੍ਹਾ ਲੈਵਲ ਦੀ ਕੋਆਰਡੀਨੇਟਰ ਬਣਾ ਰਹੇ ਹਾਂ ਤਾਂ ਜੋ ਉਹ ਸਾਰੇ ਕੋਆਰਡੀਨੇਟ ਕਰਨਗੇ ਸਾਰੇ ਪਿੰਡਾਂ ਵਿੱਚ ਜਾ ਜਾ ਕੇ 5-5 ਦੀ ਟੀਮ ਬਣਾਉਣਗੇ ਤੇ ਫਿਰ ਅਗਲੀ ਕਾਰਵਾਈ ਜਿਹੜੀ ਹੈ ਉਸ ਪਿੰਡਾਂ ਤੱਕ ਪਹੁੰਚਾਉਣ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ